ਤੇ ਤੀਜਾ ਦਿਨ ਹੋ ਗਿਆ lawrence bishnoi ਦੀ ਇੰਟਰਵਿਊ ਬਾਰੇ ਖੁਲਾਸਾ ਹੋਏ ਨੂੰ ਕਿ ਇਹ ਖਰੜ ਦੇ CIA ਦੇ ਵਿੱਚ ਹੋਈ ਹੈ। ਪਰ ਹੈਰਾਨੀ ਦੀ ਗੱਲ ਹੈ ਕਿ ਪੰਜਾਬ ਦੇ ਮੁੱਖ ਮੰਤਰੀ, ਜਿਹੜੇ ਕਿ ਗ੍ਰਹਿ ਮੰਤਰੀ ਵੀ ਨੇ, ਉਹ ਬਿਲਕੁਲ ਚੁੱਪ ਨੇ, ਇਸ ਇੰਟਰਵਿਊ ਦੇ ਬਾਰੇ ਬੋਲ ਨਹੀਂ ਰਹੇ ਔਰ ਡੀਜੀਪੀ ਸਾਹਿਬ ਵੀ ਬਿਲਕੁਲ ਚੁੱਪ ਨੇ। ਜਦੋਂ ਇਹ ਇੰਟਰਵਿਊ ਆਈ ਸੀ ਤਾਂ ਬੜੀ ਕਾਹਲੀ ਦੇ ਵਿੱਚ ਪ੍ਰੈਸ ਕਾਨਫਰੰਸਾਂ ਕੀਤੀਆਂ ਗਈਆਂ, ਹਾਲਾਂਕਿ ਬਾਅਦ ਦੇ ਵਿੱਚ ਉਹ ਪ੍ਰੈਸ ਕਾਨਫਰੰਸਾਂ ਜ਼ਿਆਦਾਤਰ ਟਿਕ ਨਹੀਂ ਸਕੀਆਂ ਤੇ ਹੁਣ ਵੱਡਾ ਖੁਲਾਸਾ ਜਿਹੜਾ ਹੋ ਗਿਆ ਕਿ ਖਰੜ ਦੇ CIA ਦੇ ਵਿੱਚ ਹੋਈ ਹੈ। ਮੁੱਖ ਮੰਤਰੀ Bhagwant Maan ਕਿਤੇ ਦਿੱਲੀ ਤੇ ਕਿਤੇ ਹਰਿਆਣੇ ਤੁਰੇ ਫਿਰਦੇ ਆ, ਪਰ ਇਸ ਇੰਟਰਵਿਊ ਤੇ ਬੋਲਣ ਨੂੰ ਤਿਆਰ ਨਹੀਂ, ਕਿਉਂਕਿ ਇਹ ਮਸਲਾ ਜਿਹੜਾ ਇਹ ਪੰਜਾਬ ਦੀ ਲੋਕਾਂ ਦੀ ਸੁਰੱਖਿਆ ਦੇ ਨਾਲ ਜੁੜਿਆ ਹੋਇਆ ਹਰੇਕ ਬੰਦੇ ਦੀ। ਇਸ ਕਰਕੇ ਮੁੱਖ ਮੰਤਰੀ ਦੀ ਜਵਾਬਦੇਹੀ ਬਣਦੀ ਹੈ, ਪਰ ਮੁੱਖ ਮੰਤਰੀ ਚੁੱਪ ਨੇ, ਕਿਉਂਕਿ ਜੇ ਪੁਲਿਸ ਤੇ ਗੈਂਗਸਟਰਾਂ ਦਾ ਨੈਕਸਸ ਬਣ ਜਾਊਗਾ, ਗੱਠਜੋੜ ਬਣ ਜਾਊਗਾ, ਤਾਂ ਪੰਜਾਬ ਦੇ ਲੋਕ ਸੁਰੱਖਿਅਤ ਕਿਵੇਂ ਰਹਿਣਗੇ? ਕਿਉਂ Bhagwant Maan ਚੁੱਪ ਨੇ? ਕਿਉਂ ਡੀਜੀਪੀ ਸਾਹਿਬ ਚੁੱਪ ਨੇ? ਕਿਤੇ ਇਸ ਕਰਕੇ ਤਾਂ ਨਹੀਂ ਚੁੱਪ ਕਿ ਹਾਕੀ ਦੀ ਟੀਮ ਨੇ ਮੈਡਲ ਜਿੱਤ ਲਿਆ ਤੇ ਉਸ ਖੁਸ਼ੀ ਦੇ ਵਿੱਚ ਇਹ ਜਿਹੜਾ ਮੁੱਦਾ ਦੱਬਿਆ ਜਾਊਗਾ? ਪਰ ਇਹ ਮੁੱਦਾ ਦੱਬਿਆ ਨਹੀਂ ਰਹਿਣਾ ਚਾਹੀਦਾ ਔਰ ਇਹਦੇ ਤੇ ਜਵਾਬਦੇਹੀ ਤੈਅ ਹੋਣੀ ਚਾਹੀਦੀ ਹੈ ਅਫਸਰਾਂ ਦੀ ਵੀ, ਮੁੱਖ ਮੰਤਰੀ ਦੀ ਵੀ। ਕਿਉਂ ਚੁੱਪ ਕਿਉਂ ਨੇ, ਇਸ ਤੇ ਅਹਿਮ ਚਰਚਾ ਕਰਨੀ ਹੈ। ਉਧਰ ਲਾਹਨਤਾਂ ਜਿਹੜੀਆਂ ਉਹ ਪਾਉਣੀਆਂ ਬਣਦੀਆਂ ਨੇ ਵਿਰੋਧੀ ਧਿਰ ਨੂੰ ਵੀ। ਕਿੱਥੇ ਆ ਪ੍ਰਤਾਪ ਸਿੰਘ ਬਾਜਵਾ ਤੇ ਉਹਨਾਂ ਦੇ ਬੜੇ ਕਾਹਲੇ ਬਣਨ ਨੂੰ ਪਏ ਸਾਰੇ ਮੁੱਖ ਮੰਤਰੀ ਕਾਂਗਰਸੀਏ ਕਿੱਧਰ ਚਲੇ ਗਏ? ਕੋਈ ਬੋਲਿਆ ਹੀ ਨਹੀਂ। ਕੁੰਵਰ ਵਿਜੇ ਪ੍ਰਤਾਪ ਅਤੇ ਬਿਕਰਮ ਸਿੰਘ ਮਜੀਠੀਆ ਤੋਂ ਬਿਨਾਂ ਕਿਸੇ ਨੇ ਇਹਦੇ ਤੇ ਬੋਲਣ ਦੀ ਜਿਹੜੀ ਆ ਉਹ ਜੁਰਤ ਹੀ ਨਹੀਂ ਕੀਤੀ। ਉਹਨਾਂ ਨੂੰ ਵੀ ਰੱਜ ਕੇ ਲਾਹਨਤਾਂ ਪਾਵਾਂਗੇ, ਵਿਰੋਧੀ ਧਿਰ ਜਿਹੜੀ ਬਣੀ ਫਿਰਦੀ ਹੈ ਆਪਣੇ ਆਪ ਦੇ ਵਿੱਚ। ਤੇ ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਹੈ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸ਼ੁਰੂਆਤ ਇਸੇ ਤੋਂ ਹੀ ਕਿ ਬੜੀ ਹੈਰਾਨੀ ਦੀ ਗੱਲ ਹੈ ਕਿ ਅੱਜ ਤੀਜਾ ਦਿਨ ਹੋ ਗਿਆ ਖੁਲਾਸਾ ਹੋਏ ਨੂੰ ਕਿ ਇਹ ਖਰੜ ਦੇ CIA ਦੇ ਵਿੱਚ ਇਹ ਇੰਟਰਵਿਊ ਜਿਹੜੀ ਹੈ ਹੋਈ ਹੈ। ਤਾਂ ਇਹ ਇੰਟਰਵਿਊ ਦੇ ਉੱਪਰ ਹਾਲੇ ਤੱਕ ਮੁੱਖ ਮੰਤਰੀ ਸਾਹਿਬ ਦਾ ਕੋਈ ਜਵਾਬ ਨਹੀਂ ਜਾਂ ਬਿਆਨ ਨਹੀਂ, ਹਾਲੇ ਤੱਕ ਡੀਜੀਪੀ ਸਾਹਿਬ ਦਾ ਬਿਆਨ ਨਹੀਂ, ਸਿਰਫ ਬਿਕਰਮ ਮਜੀਠੀਆ ਬੋਲਿਆ ਤੇ ਨਾਲ ਹੀ ਨਾਲ ਜਿਹੜੇ ਆਪਣੇ ਕੁੰਵਰ ਵਿਜੇ ਪ੍ਰਤਾਪ ਉਹ ਬੋਲਿਆ। ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਦਾ ਤਾਂ ਤਜਰਬਾ ਬੋਲਦਾ, ਉਹਨਾਂ ਨੇ ਤਾਂ ਉਦੋਂ ਹੀ ਦੱਸਤਾ ਸੀ ਜਦੋਂ ਇਹ ਇੰਟਰਵਿਊ ਹੋਈ ਹੈ। ਹਾਲਾਂਕਿ ਜਿਨ੍ਹਾਂ ਕੋਲੇ ਤੰਤਰ ਮੰਤਰ ਸਰਕਾਰ ਹੈ ਉਹ ਕਹਿੰਦੇ ਸੀਗੇ ਕਿ ਇਹ ਪੰਜਾਬ ਦੀ ਨਹੀਂ, ਪਰ ਕੁੰਵਰ ਵਿਜੇ ਪ੍ਰਤਾਪ ਨੇ ਉਹਨਾਂ ਦਿਨਾਂ 'ਚ ਹੀ ਕਹਿਤਾ ਸੀਗਾ ਕਿ ਭਾਈ ਇਹ ਪੰਜਾਬ ਦੀ ਇੰਟਰਵਿਊ ਹੀ ਹੈ ਤੇ ਉਹ ਨਿਕਲੀ ਵੀ ਪੰਜਾਬ ਦੀ। ਔਰ ਉਹਨਾਂ ਨੇ ਕਹਿਤਾ ਸੀਗਾ ਕਿ ਇਹਦੇ ਵਿੱਚ FIR ਹੋਣੀ ਚਾਹੀਦੀ ਹੈ, ਇਹਨਾਂ ਨੇ FIR ਵੀ ਦਰਜ ਨਹੀਂ ਸੀ ਕੀਤੀ। ਜੇ ਇਹ ਗਲਤ ਨਹੀਂ ਸੀ ਤਾਂ ਫਿਰ FIR ਦਰਜ ਜਿਹੜੀ ਆ ਉਹ ਕਿਉਂ ਨਹੀਂ ਕੀਤੀ? FIR ਵੀ ਦਰਜ ਜਿਹੜੀ ਆ ਉਹ ਹਾਈ ਕੋਰਟ ਨੇ ਕਰਾਈ ਹੈ। 100 ਗੰਢੇ ਵੀ ਖਾਧੇ ਤੇ 100 ਛਿੱਤਰ ਵੀ ਖਾਧੇ। ਕੁੰਵਰ ਦਾ ਤਜਰਬਾ ਬੋਲਦਾ ਸੀ, ਉਹ ਕਹਿੰਦੇ ਸੀ FIR ਕਰੋ, ਇਹਨਾਂ ਨੇ ਨਹੀਂ ਕੀਤੀ। ਹੁਣ ਖੁਲਾਸਾ ਹੋ ਗਿਆ ਅਣਖੀ ਸਾਹਿਬ ਕਿ ਭਾਈ ਇਹਦੇ ਵਿੱਚ ਜਿਹੜੀ ਖਰੜ ਦੇ CIA ਦੇ ਵਿੱਚ ਇੰਟਰਵਿਊ ਹੋਈ ਹੈ। ਮੁੱਖ ਮੰਤਰੀ ਸਾਹਿਬ ਚੁੱਪ, ਡੀਜੀਪੀ ਸਾਹਿਬ ਚੁੱਪ, ਕਿਸੇ ਤੇ ਕੋਈ ਕਾਰਵਾਈ ਨਹੀਂ। ਤੇ ਜੇ ਮੁੱਖ ਮੰਤਰੀ ਸਾਹਿਬ ਦੀ ਗਲਤੀ ਨਹੀਂ, ਜੇ ਮੁੱਖ ਮੰਤਰੀ ਸਾਹਿਬ ਇਸ ਪੂਰੇ ਇਨਵੋਲਵ ਨਹੀਂ ਇਸ ਮਸਲੇ ਦੇ ਵਿੱਚ, ਜੇ ਡੀਜੀਪੀ ਸਾਹਿਬ ਇਸ ਮਸਲੇ ਦੇ ਵਿੱਚ ਇਨਵੋਲਵ ਨਹੀਂ, ਤਾਂ ਫਿਰ ਬੋਲਦੇ ਕਿਉਂ ਨਹੀਂ? ਫਿਰ ਇਸ ਮਸਲੇ ਦੇ ਵਿੱਚ ਕਾਰਵਾਈ ਕਿਉਂ ਨਹੀਂ? ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਖੜਾ ਹੋ ਰਿਹਾ ਹੈ ਕਿ ਕਿਤੇ ਇਹ ਇਸ ਇੰਟਰਵਿਊ ਦੇ ਪਿੱਛੇ ਮੁੱਖ ਮੰਤਰੀ ਦੀ ਇਨਵੋਲਵਮੈਂਟ ਤਾਂ ਨਹੀਂ? ਜੇ ਨਹੀਂ ਇਨਵੋਲਵਮੈਂਟ, ਫਿਰ ਬੋਲੋ ਮੁੱਖ ਮੰਤਰੀ ਸਾਹਿਬ ਇਹਦੇ ਤੇ, ਨਹੀਂ ਤਾਂ ਲੋਕਾਂ ਦੇ ਮਨਾਂ ਦੇ ਵਿੱਚ ਪ੍ਰਸ਼ਨ ਖੜਾ ਹੋ ਰਿਹਾ। ਕਿਵੇਂ ਦੇਖਦੇ ਹੋ ਸਰਕਾਰ ਦੀ ਇਸ ਚੁੱਪੀ ਨੂੰ?
ਦੇਖੋ ਸਿੱਧੂ ਸਾਹਿਬ, ਜਿਸ ਦਿਨ ਦੀ ਇੰਟਰਵਿਊ ਸੰਬੰਧੀ ਗੱਲਬਾਤ ਸਾਹਮਣੇ ਆਈ ਆ, ਹਾਈ ਕੋਰਟ ਵੱਲੋਂ ਜਿਸ ਦਿਨ ਲਿਫਾਫੇ ਜਿਹੜੇ ਉਹ ਜਨਤਕ ਕੀਤੇ ਗਏ ਔਰ ਪਤਾ ਲੱਗਾ ਕਿ ਇਹ ਜਿਹੜੀ ਇੰਟਰਵਿਊ ਆ ਖਰੜ ਦੀ CIA staff ਦੇ ਵਿੱਚ ਹੋਈ ਹੈ ਤੇ ਦੂਸਰੀ ਰਾਜਸਥਾਨ ਦੇ ਵਿੱਚ ਹੋਈ ਹੈ, ਉਸ ਦਿਨ ਤੋਂ ਲੈ ਕੇ ਅੱਜ ਤੱਕ ਮੁੱਖ ਮੰਤਰੀ ਸਾਹਿਬ ਸਵਾਲਾਂ ਦੇ ਘੇਰੇ ਵਿੱਚ ਨੇ, ਡੀਜੀਪੀ ਸਾਹਿਬ ਪੰਜਾਬ ਸਵਾਲਾਂ ਦੇ ਘੇਰੇ ਵਿੱਚ ਨੇ। ਪਰ ਹੈਰਾਨਗੀ ਦੀ ਗੱਲ ਆ ਕਿ ਡੀਜੀਪੀ ਸਾਹਿਬ ਵੱਲੋਂ ਜਾਂ ਮੁੱਖ ਮੰਤਰੀ ਸਾਹਿਬ ਵੱਲੋਂ ਜਾਂ ਮੁੱਖ ਮੰਤਰੀ ਸਾਹਿਬ ਦੀ ਕੈਬਨਿਟ ਤੇ ਕਿਸੇ ਮੰਤਰੀ ਵੱਲੋਂ ਵੀ ਇਹਦੇ ਸੰਬੰਧੀ ਕੋਈ ਮੂੰਹ ਜਿਹੜਾ ਉਹ ਨਹੀਂ ਖੋਲ੍ਹਿਆ ਗਿਆ, ਨਾ ਕੋਈ ਬਿਆਨ ਦਿੱਤਾ ਗਿਆ। ਦੂਜੇ ਪਾਸੇ ਲੋਕ ਇਹ ਗੱਲ ਕਹਿੰਦੇ ਆ ਕਿ ਜਿਸ ਤਰੀਕੇ ਨਾਲ ਚੈਨਲ ਕਹਿ ਰਹੇ ਨੇ ਇੰਟਰਵਿਊਜ਼ ਆਮ ਸੋਸ਼ਲ ਮੀਡੀਆ ਤੇ ਕਿ ਮੁੱਖ ਮੰਤਰੀ ਸਾਹਿਬ ਨੂੰ ਅਸਤੀਫਾ ਦੇ ਦੇਣਾ ਚਾਹੀਦਾ, ਅਸਤੀਫਾ ਮੰਗਿਆ ਵੀ ਗਿਆ। ਸਿੱਧੂ ਸਾਹਿਬ, ਜਿਹੜਾ ਬੰਦਾ ਇਸ ਮੁੱਦੇ ਦੇ ਉੱਤੇ ਬਿਆਨ ਹੀ ਨਹੀਂ ਦੇ ਸਕਦਾ ਅਖਲਾਕੀ ਤੌਰ ਤੇ, ਤੁਸੀਂ ਉਸ ਕੋਲੋਂ ਅਸਤੀਫੇ ਦੀ ਆਸ ਜਿਹੜੀ ਆ ਕਿਸ ਤਰੀਕੇ ਨਾਲ ਰੱਖ ਸਕਦੇ ਜੀ? ਦੂਜਾ ਪ੍ਰਸ਼ਨ, ਜ਼ਿੰਮੇਵਾਰੀ। ਜ਼ਿੰਮੇਵਾਰੀ ਤਾਂ ਜੇਕਰ ਪੰਜਾਬ ਦੇ ਉਹ ਕਸਟੋਡੀਅਨ ਨੇ ਮੁੱਖ ਮੰਤਰੀ ਸਾਹਿਬ, ਤਾਂ ਪੰਜਾਬ ਦੇ ਵਿੱਚ ਜਿਹੜੀ ਵੀ ਕੋਈ ਚੰਗੀ ਜਾਂ ਮਾੜੀ ਘਟਨਾ ਵਾਪਰਦੀ ਆ ਉਸ ਤੇ ਜ਼ਿੰਮੇਵਾਰ ਉਹ ਬਣਦੇ ਨੇ। ਜ਼ਰੂਰੀ ਨਹੀਂ ਕਿ ਪੁਲਿਸ ਮਹਿਕਮੇ ਨਾਲ। ਹੁਣ ਤਾਂ ਦੂਸਰੇ ਪਾਸੇ ਇਹ ਜਿਹੜੀ ਇੰਟਰਵਿਊ ਆ, ਇਹ ਪੁਲਿਸ ਦੇ ਉਸ ਥਾਣੇ 'ਚ ਹੋਈ ਆ ਕਿ ਜਿੱਥੇ ਉਸ ਵਿਅਕਤੀ ਨੂੰ ਇੰਟਰੋਗੇਸ਼ਨ ਵਾਸਤੇ ਲਿਆਂਦਾ ਗਿਆ। ਇੰਟਰੋਗੇਸ਼ਨ ਉਸ ਨੂੰ ਕੀ ਕਰਨਾ ਸੀ, ਉਸ ਦੀ ਪੱਤਰਕਾਰ ਦੇ ਨਾਲ ਬੈਠ ਕੇ ਇੰਟਰਵਿਊ ਜਿਹੜੀ ਕਰਾਈ ਜਾਂਦੀ ਹੈ, ਔਰ ਉਹ ਪੱਤਰਕਾਰ ਜਿਹੜਾ ਕਿਸੇ ਸਮੇਂ ਸੁਮੇਧ ਸਿੰਘ ਸੈਣੀ ਦਾ ਖਾਸਮ ਖਾਸ ਉਹ ਪੱਤਰਕਾਰ ਜਿਹੜਾ ਉਹ ਮੰਨਿਆ ਜਾਂਦਾ। ਹੁਣ ਤੁਸੀਂ ਇਹ ਦੇਖੋ ਕਿ ਸੁਮੇਧ ਸਿੰਘ ਸੈਣੀ,
ਚਲੋ ਪੱਤਰਕਾਰ ਦਾ ਅਣਖੀ ਸਾਹਿਬ ਇਹ ਆ ਵੀ ਪੱਤਰਕਾਰ ਚਾਹੇ ਜਿਹਦਾ ਮਰਜ਼ੀ ਖਾਸ ਹੋਵੇ, ਉਹ ਗੱਲਾਂ ਨਹੀਂ। ਪੱਤਰਕਾਰੀ ਦੇ ਤੌਰ ਤੇ ਤਾਂ ਮੈਂ ਫੇਰ ਕੋਈ ਗੱਲ ਕਰਾਂ, ਹੁਣ ਆਪਾਂ ਨੂੰ ਕੋਈ ਕਹੂ ਉਹ ਬੰਦਾ ਲੁਕਿਆ, ਪੱਤਰਕਾਰੀ ਦੇ ਤੌਰ ਤੇ ਤਾਂ ਇਹ ਅਚੀਵਮੈਂਟ ਦੇ ਤੌਰ ਤੇ ਹੀ ਦੇਖਿਆ ਜਾਂਦਾ ਹੈ ਕਿ ਇੱਕ ਇੰਨੀ ਐਕਸਕਲੂਸਿਵ ਵੀਡੀਓ, ਇੰਨੀ ਐਕਸਕਲੂਸਿਵ ਇੰਟਰਵਿਊ ਜਿਹੜੀ ਹੈ ਉਹ ਕਰਨੀ। ਔਰ ਪੱਤਰਕਾਰਾਂ ਨੇ ਤਾਂ ਦਾਊਦ ਤੱਕ ਦੀਆਂ, ਓਸਾਮਾ ਬਿਨ ਲਾਦੇਨ ਤੱਕ ਦੀਆਂ ਜਿਹੜੀਆਂ ਉਹ ਇੰਟਰਵਿਊਆਂ ਕੀਤੀਆਂ ਹੋਈਆਂ ਨੇ। ਪੱਤਰਕਾਰ ਦਾ ਤਾਂ ਕੰਮ ਹੈ, ਪੱਤਰਕਾਰ ਨੇ ਤਾਂ ਕਿੱਥੋਂ ਨਾ ਕਿੱਥੋਂ ਇਹ ਚੀਜ਼ਾਂ ਕੱਢ ਕੇ ਲਿਆਉਣੀਆਂ ਨੇ। ਪਰ ਜਿਹੜਾ ਬੰਦਾ ਤੁਹਾਡੀ ਕਸਟਡੀ ਦੇ ਵਿੱਚ ਹੈ, ਜਿਹੜੇ ਬੰਦੇ ਇਹ ਕਰਵਾ ਰਹੇ ਆ ਸਾਰਾ ਸਿਸਟਮ, ਗੱਲ ਤਾਂ ਉਹਨਾਂ ਦੀ ਹੈ।
ਮੈਂ ਸਿੱਧੂ ਸਾਹਿਬ ਉਹ ਹੀ ਲੱਗਾ ਸਾਂ ਗੱਲ ਕਰਨ। ਬਿਲਕੁਲ ਤੁਸੀਂ ਠੀਕ ਗੱਲ ਕਹੀ ਹੈ ਕਿ ਪੱਤਰਕਾਰ ਤਾਂ ਉਸ ਦੀ ਕਾਮਯਾਬੀ ਹੈ, ਪਰ ਪੱਤਰਕਾਰ ਦੇ ਜਿਸ ਤਰੀਕੇ ਦਾ ਹੁਣ ਵਿੱਚ ਸੁਮੇਧ ਸਿੰਘ ਸੈਣੀ ਦਾ ਨਾਮ ਆ ਰਿਹਾ, ਔਰ ਸੁਮੇਧ ਸਿੰਘ ਸੈਣੀ ਕਿਸ ਤਰੀਕੇ ਨਾਲ ਬੀਤੇ ਦੌਰ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਪਾਵਰਫੁਲ ਸਾਬਕਾ ਪੁਲਿਸ ਅਧਿਕਾਰੀ ਰਿਹਾ ਔਰ ਮੌਜੂਦਾ ਸਮੇਂ ਦੇ ਵਿੱਚ ਵੀ ਉਹਦੇ ਕੋਲ ਬਲੈਂਕਟ ਬੇਲਾਂ ਨੇ, ਤਾਂ ਉਸ ਸਭ ਕਾਸੇ ਦੇ ਵਿੱਚ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਪੁਲਿਸ ਤੰਤਰ ਇਸ ਵੇਲੇ ਮੁੱਖ ਮੰਤਰੀ ਸਾਹਿਬ ਦੇ ਅਧੀਨ ਜਿਹੜਾ ਬਿਲਕੁਲ ਨਹੀਂ ਹੈਗਾ, ਕਿਉਂਕਿ ਜਿਸ ਤਰੀਕੇ ਨਾਲ ਉਹਨਾਂ ਨੇ ਇੱਕ ਡੀਜੀਪੀ ਜਿਹੜਾ ਕਾਰਜਕਾਰੀ ਡੀਜੀਪੀ ਲਾਇਆ, ਉਸ ਦਾ ਕੰਟਰੋਲ ਜਿਹੜਾ ਇਸ ਦਾ ਮਤਲਬ ਨਾ ਦੇ ਬਰਾਬਰ ਆ। ਤੇ ਜੇਕਰ ਇਹ ਸਭ ਕੁਝ ਇੱਕ ਕਾਰਜਕਾਰੀ ਡੀਜੀਪੀ ਤੇ ਦੂਜਾ ਮੁੱਖ ਮੰਤਰੀ, ਸਫਲ ਮੁੱਖ ਮੰਤਰੀ ਜਿਹੜੇ ਆਪਣੇ ਹੋਣ ਦੇ ਦਾਅਵੇ ਕਰਦੇ ਆ, ਜੇਕਰ ਉਹਨਾਂ ਦੀ ਮੌਜੂਦਗੀ ਦੇ ਵਿੱਚ ਇਹੋ ਜਿਹੀ ਇੰਟਰਵਿਊ ਹੋ ਜਾਂਦੀ ਆ ਤਾਂ ਸਮੁੱਚੇ ਤੌਰ ਤੇ ਸਿੱਧੂ ਸਾਹਿਬ ਜ਼ਿੰਮੇਵਾਰੀ ਜਿਹੜੀ ਆ ਮੁੱਖ ਮੰਤਰੀ ਸਾਹਿਬ ਦੀ ਬਣਦੀ ਆ। ਮੁੱਖ ਮੰਤਰੀ ਸਾਹਿਬ ਨੂੰ ਇਹਦੇ ਉੱਤੇ ਸਪਸ਼ਟੀਕਰਨ ਜ਼ਰੂਰ ਦੇਣਾ ਚਾਹੀਦਾ ਔਰ ਲੋਕ ਜਿਹੜੇ ਆ ਸਪਸ਼ਟੀਕਰਨ ਦੀ ਆਸ ਦੇ ਵਿੱਚ ਨੇ ਕਿ ਮੁੱਖ ਮੰਤਰੀ ਸਾਹਿਬ ਇਹਦੇ ਸੰਬੰਧੀ ਬੋਲਦੇ ਕੀ ਆ। ਪਰ ਹੈਰਾਨਗੀ ਦੀ ਗੱਲ ਆ ਕਿ ਉਹ ਬੋਲੇ ਨਹੀਂ। ਕੱਲ੍ਹ ਉਹ ਹਰਿਆਣੇ ਦੇ ਵਿੱਚ ਜਾਂਦੇ ਆ, ਖਿਡਾਰਨ ਬੀਬੀ ਨੂੰ ਵੀ ਜਾ ਕੇ ਗੱਲਬਾਤ, ਉਹਦੇ ਪਰਿਵਾਰ ਨੂੰ ਵੀ ਮਿਲਦੇ ਆ, ਦਿੱਲੀ ਦੇ ਵਿੱਚ ਵੀ ਜਾਂਦੇ ਆ, ਪਰ ਪੰਜਾਬ ਵਿੱਚ ਇਹ ਜਿਹੜੀ ਘਟਨਾ ਵਾਪਰੀ ਇਸ ਮੁੱਦੇ ਤੇ ਉਹਨਾਂ ਕੋਲ ਬੋਲਣ ਵਾਸਤੇ ਕੁਝ ਵੀ ਨਹੀਂ। ਹੁਣ ਤੁਸੀਂ ਆਪਣੇ ਪ੍ਰਸ਼ਨ ਜਿਹੜਾ ਕੀਤਾ ਕਿ ਕਿਤੇ ਇਸ ਸਾਰੇ ਚੱਕਰ 'ਚ ਇਹ ਸਾਰੇ ਜੋ ਵੀ ਵਾਪਰਿਆ ਕਿਤੇ ਵੱਡੇ ਹੱਥ ਤਾਂ ਨਹੀਂ। ਸਿੱਧੂ ਸਾਹਿਬ, ਇਹ ਜਿਹੜੀ ਗੱਲ ਆ ਬਿਲਕੁਲ ਸਹੀ ਗੱਲ ਆ, ਕਿਉਂਕਿ ਕਿਸੇ ਇੱਕ ਨਾਮੀ ਗੈਂਗਸਟਰ ਦੇ ਇੰਟਰਵਿਊ ਕਰਾਉਣਾ ਇੱਕ ਡੀਐਸਪੀ ਤੇ ਇੱਕ ਇੰਸਪੈਕਟਰ ਦੇ ਪੱਧਰ ਦਾ ਕੰਮ ਜਿਹੜਾ ਸਿੱਧੂ ਸਾਹਿਬ ਉਹ ਨਹੀਂ ਕਿਹਾ ਜਾ ਸਕਦਾ। ਕੁਦਰਤੀ ਤੌਰ ਤੇ ਇਹਦੇ ਵਿੱਚ ਵੱਡੇ ਅਧਿਕਾਰੀ ਜਿਹੜੇ ਮੌਜੂਦ ਹੋਣਗੇ ਔਰ ਵੱਡੇ ਅਧਿਕਾਰੀ ਵੀ ਆਪਣੀ ਮਰਜ਼ੀ ਨਾਲ ਸਿੱਧੂ ਸਾਹਿਬ ਜੇਕਰ ਆਪਣੀ ਮਰਜ਼ੀ ਨਾਲ ਉਹ ਕੰਮ ਕਰਾਉਣਾ ਚਾਹਣ ਤਾਂ ਮੇਰਾ ਨਹੀਂ ਖਿਆਲ ਉਹ ਕਰ ਸਕਦੇ, ਕਿਉਂਕਿ ਜਿਸ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਮੇਰੀਆਂ ਨਜ਼ਰਾਂ ਪੂਰਨ ਤੌਰ ਤੇ ਪ੍ਰਸ਼ਾਸਨ ਦੇ ਉੱਤੇ ਟਿਕੀਆਂ ਨੇ, ਮੈਂ ਕਿਸੇ ਵੀ ਕਿਸਮ ਦੀ ਗੜਬੜ ਜਿਹੜੀ ਆ ਨਹੀਂ ਹੋਣ ਦਿੰਦਾ। ਤੇ ਜੇਕਰ ਫਿਰ ਉਹਨਾਂ ਦੀ ਨੱਕ ਹੇਠਾਂ ਹੀ ਮੋਹਾਲੀ ਤੇ ਖਰੜ ਤੇ ਦੂਜੇ ਪਾਸੇ ਚੰਡੀਗੜ੍ਹ ਦਾ ਕਿੰਨਾ ਕੁ ਫਰਕ ਆ, ਵੱਧ ਤੋਂ ਵੱਧ 10 ਜਾਂ 15 ਕਿਲੋਮੀਟਰ ਦਾ ਸਿੱਧੂ ਸਾਹਿਬ ਫਰਕ ਹੈਗਾ। ਤਾਂ ਮੁੱਖ ਮੰਤਰੀ ਦੇ ਨਿਵਾਸ ਸਥਾਨ ਤੋਂ ਜੇਕਰ 15-20 ਕਿਲੋਮੀਟਰ ਦੀ ਦੂਰੀ ਤੇ ਖਰੜ ਦੇ ਵਿੱਚ CIA staff ਦੇ ਵਿੱਚ ਇਹ ਇੰਟਰਵਿਊ ਹੋ ਜਾਂਦੀ ਹੈ ਤੇ ਮੋਹਾਲੀ 'ਚ ਇੰਟੈਲੀਜੈਂਸ ਸੈਂਟਰ ਦਾ ਦਫ਼ਤਰ ਆ, ਜੇਕਰ ਉਹਨਾਂ ਨੂੰ ਵੀ ਪਤਾ ਨਹੀਂ ਲੱਗਦਾ ਤਾਂ ਸਿੱਧੂ ਸਾਹਿਬ ਫਿਰ ਇਸ ਤੋਂ ਵੱਡੀ ਨਲਾਇਕੀ ਜਿਹੜੀ ਆ ਪੰਜਾਬ ਦੇ ਮੁੱਖ ਮੰਤਰੀ ਜਾਂ ਪੰਜਾਬ ਦੇ ਗ੍ਰਹਿ ਮੰਤਰੀ ਦੀ ਕੀ ਕਹੀ ਜਾ ਸਕਦੀ ਹੈ ਕਿ ਜਿਹੜਾ ਆਪਣੀ ਨੱਕ ਦੇ ਹੇਠਾਂ ਹੀ ਇਹੋ ਜਿਹੀਆਂ ਵਾਰਦਾਤਾਂ ਨੂੰ ਸਮਝ ਹੀ ਨਹੀਂ ਸਕੇ ਜਾਂ ਉਹਨਾਂ ਨੂੰ ਇਸ ਦਾ ਪਤਾ ਹੀ ਨਹੀਂ ਲੱਗਾ। ਚਲੋ ਉਹ ਤਾਂ ਟਾਈਮ ਲੰਘ ਗਿਆ। ਮੁੱਦਾ ਹੁਣ ਇਹ ਆ ਕਿ ਤੁਸੀਂ ਹੁਣ ਇਸ ਘਟਨਾ ਨੂੰ ਕਿਵੇਂ ਲੈਂਦੇ ਜੇ, ਤੁਸੀਂ ਇਸ ਘਟਨਾ ਦੇ ਸੰਬੰਧੀ ਲੋਕਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਆਪਣਾ ਜਿਹੜਾ ਅਕਸ ਜਿਹੜਾ ਉਹ ਬਹਾਲ ਕਰੋਗੇ। ਬਹੁਤ ਸੋਹਣੀ ਤੁਸੀਂ ਗੱਲ ਕੀਤੀ ਹੈ ਕਿ ਹਾਂ ਵੀ ਲੋਕਾਂ ਨੂੰ ਫਿਰੌਤੀਆਂ ਮੰਗੀਆਂ ਜਾ ਰਹੀਆਂ, ਲੋਕਾਂ ਕੋਲ ਕਈ ਕੁਝ ਹੋ ਰਿਹਾ, ਆਮ ਆਏ ਦਿਨ ਜਿਹੜੀਆਂ ਘਟਨਾਵਾਂ ਆਲੇ ਦੁਆਲੇ ਵਾਪਰਦੀਆਂ ਨੇ। ਪਰ ਮੁੱਖ ਮੰਤਰੀ ਸਾਹਿਬ ਜ਼ਰੂਰ ਇੰਨੀ ਗੱਲ ਕਹਿ ਦਿੰਦੇ। ਇੱਕ ਵਾਰੀ ਮੈਨੂੰ ਯਾਦ ਆ ਇੰਟਰਵਿਊ ਦਿੱਤੇ ਲੁਧਿਆਣੇ 'ਚ, ਉਹਨਾਂ ਨੇ ਗੱਲ ਕਹੀ ਸੀ ਕਿ ਜੇਕਰ ਕੋਈ ਇੱਕ ਚੌਂਕ ਤੋਂ ਕੋਈ ਅਪਰਾਧੀ ਵਾਰਦਾਤ ਕਰਕੇ ਭੱਜਦਾ ਦੂਜੇ ਚੌਂਕ ਤੱਕ ਉਹ ਪਹੁੰਚੂਗਾ ਜਾਂ ਨਹੀਂ ਪਹੁੰਚੂਗਾ ਇਹ ਮੇਰੀ ਗਰੰਟੀ ਨਹੀਂ। ਠੀਕ ਆ, ਬਹੁਤ ਸੋਹਣਾ ਠੀਕ ਸੀ ਉਹਨਾਂ ਨੇ ਬਿਆਨ ਦਿੱਤਾ, ਪਰ ਜੇਕਰ ਤੁਹਾਡੇ ਪੁਲਿਸ ਹੈੱਡਕੁਆਟਰ ਦੇ ਵਿੱਚ ਬਹਿ ਕੇ ਹੀ ਇੱਕ ਨਾਮੀ ਗੈਂਗਸਟਰ ਇੰਟਰਵਿਊ ਦੇ ਦਿੰਦਾ ਤਾਂ ਫਿਰ ਤੁਹਾਡੀ ਉਹ ਪੁਲਿਸ ਕਿੱਥੇ ਗਈ? ਪ੍ਰਸ਼ਨ ਤਾਂ ਇਹ ਪੈਦਾ ਹੁੰਦਾ ਕਿ ਚੌਂਕ ਤੱਕ ਤਾਂ ਤੁਸੀਂ ਭੱਜਣ ਨਹੀਂ ਦਿਓਗੇ, ਪਰ ਜੇਕਰ ਤੁਹਾਡੇ ਹੀ ਦਾਇਰੇ ਵਿੱਚ ਬੈਠ ਕੇ ਜੇਕਰ ਬੰਦਾ ਇੰਨੀ ਗੱਲ ਕਰ ਜਾਂਦਾ ਤਾਂ ਫਿਰ ਕਿਤੇ ਨਾ ਕਿਤੇ ਤਾਂ ਜ਼ਿੰਮੇਵਾਰੀ ਤੈਅ ਕਰਨੀ ਪਏਗੀ। ਤੈਅ ਚਾਹੇ ਉਹ ਜ਼ਿੰਮੇਵਾਰੀ ਡੀਜੀਪੀ ਦੀ, ਕਾਰਜਕਾਰੀ ਡੀਜੀਪੀ ਦੀ ਹੋਵੇ ਤੇ ਚਾਹੇ ਉਹ ਡੀਜੀਪੀ ਮੁੱਖ ਮੰਤਰੀ ਦੀ ਹੋਵੇ, ਚਾਹੇ ਗ੍ਰਹਿ ਮੰਤਰੀ ਦੀ ਹੋਵੇ, ਕਿਸੇ ਦੀ ਹੋਵੇ, ਜ਼ਿੰਮੇਵਾਰੀ ਤੈਅ ਕਰਨੀ ਹੋਵੇਗੀ, ਲੋਕਾਂ ਨੂੰ ਇਸ ਦਾ ਜਵਾਬ ਦੇਣਾ ਹੋਵੇਗਾ। ਦੂਸਰੇ ਪਾਸੇ ਵਿਰੋਧੀ ਧਿਰ ਦੀ ਗੱਲ ਕਰਦੇ, ਵਿਰੋਧੀ ਧਿਰ ਤਾਂ ਨਾਮ ਦੀ ਪੰਜਾਬ ਦੇ ਵਿੱਚ ਸਿੱਧੂ ਸਾਹਿਬ ਵਿਰੋਧੀ ਧਿਰ ਨਾਮ ਦੀ ਆ
ਨਹੀਂ, ਵਿਰੋਧੀ ਧਿਰ ਦੀ ਆਪਾਂ ਬਾਅਦ ਚ ਅਣਖੀ ਸਾਹਿਬ ਗੱਲ ਕਰਦੇ ਹਾਂ, ਵਿਰੋਧੀ ਧਿਰ ਦੀ ਆਪਾਂ ਬਾਅਦ ਚ ਗੱਲ ਕਰਦੇ ਹਾਂ।
ਜੀ।
ਡੀਜੀਪੀ ਮੁੱਖ ਮੰਤਰੀ ਸਾਹਿਬ ਐਜ਼ ਅ ਗ੍ਰਹਿ ਮੰਤਰੀ ਦੇ ਤੌਰ ਤੇ ਵੀ ਜ਼ੀਰੋ ਹੈ, ਮੁੱਖ ਮੰਤਰੀ ਸਾਹਿਬ ਐਜ਼ ਅ ਮੁੱਖ ਮੰਤਰੀ ਦਾ ਜਿਹੜੇ ਜ਼ੀਰੋ ਹੈਗੇ ਹੀ ਹੈਗੇ ਆ। ਮੈਂ ਫੇਰ ਗੱਲ ਕਰਦਾ ਕਿ Bhagwant Maan ਮੁੱਖ ਮੰਤਰੀ ਦੇ ਤੌਰ ਤੇ ਤਾਂ ਜ਼ੀਰੋ ਹੈਗੇ ਹੀ ਹੈਗੇ ਆ, ਜੇਲ੍ਹ ਮੰਤਰੀ ਦੇ ਤੌਰ ਤੇ, ਗ੍ਰਹਿ ਮੰਤਰੀ ਦੇ ਤੌਰ ਤੇ ਵੀ ਉਹ ਜ਼ੀਰੋ ਹੈ, ਕਿਉਂਕਿ ਜੇਲ੍ਹਾਂ ਦੇ ਵਿੱਚੋਂ ਗੈਂਗਸਟਰ ਫੋਨ ਕਰ ਕਰਕੇ ਬਾਹਰ ਵਾਰਦਾਤਾਂ ਕਰਾਈ ਜਾਂਦੇ ਆ, ਬਾਹਰ ਬੈਠੇ ਜਿਹੜੇ ਉਹ ਫਿਰੌਤੀਆਂ ਦੇ ਮੰਗੀ ਜਾਂਦੇ ਆ, ਤੇ ਦੂਜੇ ਪਾਸੇ ਜੇ ਜਿਹੜੀ ਪੁਲਿਸ ਹੈ, ਜਿਹਦੇ ਗ੍ਰਹਿ ਵਿਭਾਗ ਦੇ ਮੁਖੀ ਆ Bhagwant Maan, ਉਹ ਖੁਦ ਜਿਹੜੀ ਆ ਉਹ ਗੈਂਗਸਟਰਾਂ ਦੀਆਂ ਜਿਹੜੀਆਂ ਗਰਲਫਰੈਂਡਾਂ ਨੂੰ ਮਿਲਾਈ ਜਾਂਦੇ ਆ, ਫਿਰ ਉੱਥੋਂ ਭੱਜ ਜਾਂਦੇ ਆ ਉਹ, ਬਾਅਦ ਦੇ ਵਿੱਚ ਉਹਨਾਂ ਦੀ ਇੰਟਰੋਗੇਸ਼ਨ ਕੀ ਕਰਨੀ ਹੈ, ਉਹਨਾਂ ਦੀਆਂ ਇੰਟਰਵਿਊਆਂ ਕਰਵਾਈ ਜਾਂਦੇ ਆ। ਮਤਲਬ Bhagwant Maan ਦੇ ਪੱਲੇ ਧੱਲੇ ਫਿਰ ਹੈ ਕੀ ਆ ਜੇ ਉਹ ਮਹਿਕਮੇ ਆਪਦੇ ਜਿਹੜੇ ਉਹ ਸਾਂਭ ਨਹੀਂ ਸਕਦੇ? ਤਾਂ ਫਿਰ ਇਹ ਚੀਜ਼, ਦੂਜੀ ਗੱਲ ਇਹ ਹੈ ਕਿ ਤੁਸੀਂ ਗ੍ਰਹਿ ਮੰਤਰੀ ਹੋ ਤਾਂ ਤੁਹਾਡੇ ਤੋਂ ਪੱਕਾ ਡੀਤਾ ਉਹ ਨਹੀਂ ਲਾਇਆ ਜਾਂਦਾ। 2.25 ਸਾਲ ਦਾ ਸਮਾਂ ਹੋ ਗਿਆ। ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੇ ਵੀ ਇਹਦੇ ਤੇ ਸਵਾਲ ਚੱਕੇ। ਉਹ ਕਹਿੰਦੇ ਕਿ ਡੀਜੀਪੀ ਸਾਹਿਬ, ਜੇ ਮੈਂ ਤਜਰਬੇ ਤੇ ਸਵਾਲ ਨਹੀਂ ਚੁੱਕਦਾ, ਡੀਜੀਪੀ ਸਾਹਿਬ ਦਾ ਤਜਰਬਾ ਵਧੀਆ, ਪਰ ਡੀਜੀਪੀ ਸਾਹਿਬ ਨੂੰ ਪਾਵਰਾਂ ਤਾਂ ਦਿਓ ਨਾ, ਡੀਜੀਪੀ ਸਾਹਿਬ ਨੂੰ ਕਾਰਜਕਾਰੀ ਕਿਉਂ ਰੱਖਿਆ ਹੋਇਆ? ਡੀਜੀਪੀ ਸਾਹਿਬ ਨੂੰ ਪੱਕੇ ਡੀਜੀਪੀ ਤੁਸੀਂ ਲਾਓ। ਔਰ ਕਹਿੰਦੇ ਕਿ ਇਹ ਵੀ ਬੜੀ ਹੈਰਾਨੀ ਦੀ ਗੱਲ ਹੈ ਕਿ ਜਨਰਲ ਇਲੈਕਸ਼ਨ ਜਿਹੜੇ ਹੋਏ ਆ ਲੋਕ ਸਭਾ ਦੇ, ਉਹ ਵੀ ਡੀਜੀਪੀ ਤੋਂ ਪੰਜਾਬ ਦੇ ਵਿੱਚ ਬਿਨਾਂ ਹੀ ਹੋ ਗਏ ਆ। ਕਾਰਜਕਾਰੀ ਡੀਜੀਪੀ ਆ, ਪੰਜਾਬ ਡੀਜੀਪੀ ਤੋਂ ਬਿਨਾਂ ਹੀ ਚੱਲੀ ਜਾ ਰਿਹਾ।
ਸਿੱਧੂ ਸਾਹਿਬ, ਦੇਖੋ ਨਾ, ਮੈਂ ਤੁਹਾਡੇ ਨਾਲ ਇੱਕ ਗੱਲ ਜ਼ਰੂਰ ਸਪਸ਼ਟ ਕਰਨੀ ਚਾਹਾਂਗਾ ਕਿ ਪੰਜਾਬ ਇਸ ਵੇਲੇ ਠੀਕ ਆ, Aam Aadmi Party ਦੀ ਸਰਕਾਰ ਹੈਗੀ ਆ, ਪਰ ਪੰਜਾਬ ਦੇ ਵਿੱਚ ਜਿਹੜਾ ਉਹ ਅਨੁਭਵ ਵਾਲੀ ਗੱਲ ਆ ਉਹ ਦਿਖਾਈ ਨਹੀਂ ਦਿੰਦੀ, ਚਾਹੇ ਉਹ ਪੁਲਿਸ ਮਹਿਕਮਾ ਹੋਵੇ, ਚਾਹੇ ਮਾਲ ਮਹਿਕਮਾ ਹੋਵੇ, ਚਾਹੇ ਕੋਈ ਦੂਜੇ ਮਹਿਕਮੇ ਹੋਣ। ਹਰ ਮਹਿਕਮੇ 'ਚ ਜਿਹੜੀ ਹਫੜਾ ਦਫੜੀ ਦੀ ਜਿਹੜੀ ਸਥਿਤੀ ਨਜ਼ਰ ਆਉਂਦੀ ਹੈ। ਹੁਣ ਡੀਜੀਪੀ ਬੀਤੇ 2 ਸਾਲਾਂ ਤੋਂ ਕਾਰਜਕਾਰੀ ਡੀਜੀਪੀ ਲਾਇਆ, ਤਾਂ ਉਹ ਡੀਜੀਪੀ ਆਪਣੀ ਕੁਰਸੀ ਨੂੰ ਬਚਾਉਂਦਾ ਰਹੇਗਾ ਜਾਂ ਪੂਰਨ ਇੰਡੀਪੈਂਡੈਂਟ ਤਰੀਕੇ ਨਾਲ ਕੰਮ ਕਰੇਗਾ, ਸੁਤੰਤਰ ਤਰੀਕੇ ਨਾਲ ਕੰਮ ਕਰੇਗਾ? ਤਾਂ ਸ਼ਾਇਦ ਹੀ ਕਰਦੇ ਆ ਕਿ ਇੱਕ ਹੱਥ ਉਹਦਾ ਕੁਰਸੀ ਨੂੰ ਆ ਤੇ ਦੂਜਾ ਹੱਥ ਉਹਦੇ ਪੰਜਾਬ ਦੇ ਹਾਲਾਤਾਂ ਨੂੰ ਨਾਰਮਲ ਕਰਨ ਦੇ ਵਿੱਚ ਆ, ਤੇ ਜਿਸ ਕਰਕੇ ਡੀਜੀਪੀ ਸਾਹਿਬ ਫਿਰ ਦੋਵਾਂ ਪਾਸਿਆਂ ਤੋਂ ਫੇਲ ਹੁੰਦੇ ਜਿਹੜੇ ਦਿਖਾਈ ਦਿੰਦੇ ਆ। ਤਾਂ ਇਸ ਦੇ ਵਿੱਚ ਨਲਾਇਕੀ ਜਿਹੜੀ ਆ ਉਹ ਮੁੱਖ ਮੰਤਰੀ ਸਾਹਿਬ ਦੀ ਹੈ। ਇੰਨੇ ਜੇਕਰ ਆਈਪੀਐਸ ਅਫਸਰ ਨੇ, ਇੰਨੇ ਸੀਨੀਅਰ ਅਧਿਕਾਰੀ ਨੇ, ਤੇ ਤੁਹਾਡੇ ਕੋਲ ਇੱਕ ਵੀ ਬੰਦਾ ਜੇਕਰ ਡੀਜੀਪੀ ਪੱਕੇ ਤੌਰ ਤੇ ਲਾਉਣ ਨੂੰ ਆਇਡੈਂਟੀਫਾਈ ਨਹੀਂ ਹੋ ਰਿਹਾ, ਤਾਂ ਜਾਂ ਤਾਂ ਫਿਰ ਤੁਹਾਡੀ ਸਿਆਸੀ ਸੂਝ-ਬੂਝ ਹੈ ਨਹੀਂ, ਤਾਂ ਜਾਂ ਫਿਰ ਤੁਹਾਡੀ ਜਿਹੜੇ ਸਲਾਹ ਕਰਦੇ ਤੁਹਾਨੂੰ ਉਹ ਮਾੜੀ ਸਲਾਹ ਦਿੰਦੇ ਆ, ਤੇ ਜਾਂ ਫਿਰ ਦਿੱਲੀ ਦਰਬਾਰ ਹੀ ਤੁਹਾਡੇ ਉੱਤੇ ਇੰਨਾ ਹਾਵੀ ਆ ਕਿ ਤੁਸੀਂ ਇੰਡੀਪੈਂਡੈਂਟ ਤਰੀਕੇ ਨਾਲ ਕੋਈ ਫੈਸਲਾ ਹੀ ਨਹੀਂ ਲੈ ਸਕਦੇ। ਸੋ ਇਹ ਜਿਹੜੀਆਂ ਗੱਲਾਂ ਨੇ ਸਿੱਧੂ ਸਾਹਿਬ, ਇਹ ਤਾਂ ਪੰਜਾਬ ਦੇ ਪ੍ਰਸ਼ਾਸਨ ਨੂੰ ਪ੍ਰਭਾਵਿਤ ਕਰਦੀਆਂ ਹੀ ਕਰਦੀਆਂ ਨੇ ਤੇ ਭਵਿੱਖ ਦੇ ਵਿੱਚ ਵੀ ਕਰਨਗੀਆਂ। ਜਨਰਲ ਇਲੈਕਸ਼ਨ ਦੇ ਵਿੱਚ ਜਿਹੜੀ ਗੱਲ ਹੋਈ, ਜਿਹੜੀ ਤੁਸੀਂ ਗੱਲ ਕਹਿ ਰਹੇ ਜੇ, ਇਸ ਤੋਂ ਅੱਗੇ ਗੱਲ ਚੱਲਿਓ, ਚੋਣ ਕਮਿਸ਼ਨ ਨੇ ਤਾਂ ਚਲੋ ਗੱਲ ਕਰਨੀ ਜਾਂ ਨਹੀਂ ਕੀਤੀ, ਈਵਨ ਕਿ ਜਿਹੜੀਆਂ ਪੰਜਾਬ ਦੀਆਂ ਵਿਰੋਧੀ ਪਾਰਟੀਆਂ ਨੇ ਉਹਨਾਂ ਨੇ ਵੀ ਇਸ ਗੱਲ ਤੇ ਇਤਰਾਜ਼ ਨਹੀਂ ਪ੍ਰਗਟ ਕੀਤਾ ਕਿ ਹਾਂ ਵੀ ਇਹ ਡੀਜੀਪੀ ਇੱਥੋਂ ਬਦਲ ਦੇਣਾ ਚਾਹੀਦਾ, ਜਿਹੜਾ ਕਾਰਜਕਾਰੀ ਲੱਗਾ, ਜਿਹੜਾ ਇਨਡਾਇਰੈਕਟਲੀ ਵੇ ਦੇ ਨਾਲ ਜ਼ਰੂਰ ਕਿਤੇ ਨਾ ਕਿਤੇ ਸੱਤਾਧਾਰੀ ਧਿਰ ਨੂੰ ਲਾਭ ਦੇ ਸਕਦਾ। ਵਿਰੋਧੀ ਧਿਰ ਉਸ ਮੁੱਦੇ ਤੇ ਵੀ ਚੁੱਪ ਰਹੀ। ਕਹਿਣ ਦਾ ਅਰਥ ਹੈ, ਜੋ ਮੈਂ ਗੱਲ ਕਹਿਣੀ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ ਸ਼ਾਇਦ ਉਹਨਾਂ ਤਜਰਬਾ ਨਹੀਂ, ਮੁੱਖ ਮੰਤਰੀ ਤਾਂ ਉਹ ਜ਼ਰੂਰ ਬਣ ਗਏ, ਪਰ ਹਾਲਾਤਾਂ ਨੂੰ, ਸਮਾਜ ਨੂੰ, ਪ੍ਰਸ਼ਾਸਨ ਨੂੰ ਕਿਸ ਤਰੀਕੇ ਨਾਲ ਨਜਿੱਠਣਾ ਜਾਂ ਕਿਸ ਤਰੀਕੇ ਨਾਲ ਉਹਨਾਂ ਨੇ ਗੱਲਬਾਤ ਕਰਨੀ ਹੈ, ਸ਼ਾਇਦ ਇਹ ਉਹਨਾਂ ਦੇ ਦਾਇਰੇ ਦੇ ਵਿੱਚ ਅਜੇ ਗੱਲ ਆਉਂਦੀ ਨਹੀਂ। ਠੀਕ ਆ, ਦੋ ਵਾਰ ਲੋਕ ਸਭਾ ਦੇ ਮੈਂਬਰ ਬਣੇ ਨੇ, ਉੱਥੇ ਜਾ ਕੇ ਮੁੱਦੇ ਉਹਨਾਂ ਨੇ ਜ਼ਰੂਰ ਉਠਾਏ ਹੋਣਗੇ, ਪਰ ਲੋਕ ਸਭਾ ਦਾ ਮੈਂਬਰ ਤੇ ਬਤੌਰ ਮੁੱਖ ਮੰਤਰੀ ਬੜਾ ਫਰਕ ਆ, ਤੇ ਸ਼ਾਇਦ ਇਹੋ ਹੀ ਕਾਰਨ ਆ ਕਿ ਉਹ ਆਪਣੀ ਭੂਮਿਕਾ ਜਿਹੜੀ ਇਸ ਸੰਦਰਭ 'ਚ ਠੀਕ ਤਰੀਕੇ ਨਾਲ ਨਹੀਂ ਨਿਭਾ ਸਕੇ। ਸਿੱਧੂ ਮੂਸੇਵਾਲਾ ਦਾ ਕਤਲ ਹੁੰਦਾ, ਸੁਰੱਖਿਆ ਘਟਾਈ ਜਾਂਦੀ, ਬਕਾਇਦਾ ਤੌਰ ਤੇ ਇਸ਼ਤਿਹਾਰ ਦੇ ਦਿੱਤੇ ਜਾਂਦੇ ਆ। ਹੁਣ ਉਹ ਇਸ਼ਤਿਹਾਰ ਦਾ ਦੇਣ ਦਾ ਸਿੱਟਾ ਕੀ ਨਿਕਲਿਆ ਸਾਰੇ ਲੋਕਾਂ ਦੇ ਸਾਹਮਣੇ ਆ, ਤੇ ਉਸ ਤੋਂ ਬਾਅਦ ਉਸ ਬੰਦੇ ਨੂੰ ਇੰਟਰੋਗੇਸ਼ਨ ਵਾਸਤੇ ਲਿਆਉਂਦੇ ਜੇ ਤਾਂ ਬੰਦਾ ਇੰਟਰਵਿਊ ਦੇ ਕੇ ਲਾਂਭੇ ਹੁੰਦਾ। ਬਾਕੀ ਸਿੱਧੂ ਸਾਹਿਬ, ਪੰਜਾਬ ਪੁਲਿਸ ਦੀ ਕੰਮ ਦੇ ਉੱਤੇ ਕਦੇ ਵੀ ਸ਼ੱਕ ਨਹੀਂ ਕੀਤਾ ਜਾ ਸਕਦਾ। ਪੰਜਾਬ ਪੁਲਿਸ ਬੜੀ ਕਾਬਲ ਪੁਲਿਸ ਆ, ਜਿਸ ਨੇ ਬੀਤੇ ਲਾਹੌਰ 'ਚ ਖਾੜਕੂਵਾਦ ਦੇ ਖਿਲਾਫ ਇੱਕ ਫੈਸਲਾਕੁਨ ਲੜਾਈ ਲੜੀ ਆ। ਪੁਲਿਸ ਦੇ ਵਿੱਚ ਕਾਲੀਆਂ ਭੇਡਾਂ ਜ਼ਰੂਰ ਨੇ, ਪਰ ਇਹ ਕਾਲੀਆਂ ਭੇਡਾਂ ਦੀ ਸ਼ਨਾਖਤ ਕਰਨਾ ਸਰਕਾਰ ਦਾ ਤੇ ਮੁੱਖ ਮੰਤਰੀ ਸਾਹਿਬ ਦਾ ਫਰਜ਼ ਹੈ, ਜਿਨ੍ਹਾਂ ਦੇ ਮਹਿਕਮੇ ਨੱਕ ਦੇ ਹੇਠਾਂ ਇਹ ਮਹਿਕਮਾ ਜਿਹੜਾ ਚੱਲ ਰਿਹਾ। ਬਾਕੀ ਮੁੱਖ ਮੰਤਰੀ ਸਾਹਿਬ ਦੀ ਚੁੱਪੀ ਨੇ ਸਿੱਧੂ ਸਾਹਿਬ ਕਈ ਤਰੀਕੇ ਦੇ ਜਿਹੜੇ ਸਵਾਲ ਆ ਉਹ ਜ਼ਰੂਰ ਖੜੇ ਕੀਤੇ ਆ। ਹੁਣ ਦੇਖਦੇ ਆ ਕਿ ਮੁੱਖ ਮੰਤਰੀ ਸਾਹਿਬ ਇਸ ਦਾ ਜਵਾਬ ਜਿਹੜਾ ਕਦੋਂ ਦਿੰਦੇ ਆ ਤੇ ਕਿਹੋ ਜਿਹਾ ਦਿੰਦੇ ਆ। ਜੀ।
ਚਲੋ, ਉਧਰ ਦੂਜੇ ਪਾਸੇ ਬੜੇ ਮੁੱਖ ਮੰਤਰੀ ਬਣਨ ਦੇ ਕਾਹਲੇ ਪ੍ਰਤਾਪ ਸਿੰਘ ਬਾਜਵਾ ਤੇ ਹੋਰ ਵੀ ਕਾਂਗਰਸੀ ਸਾਰੇ ਹੀ ਮੁੱਖ ਮੰਤਰੀ ਬਣਨ ਦੇ ਜਿਹੜੇ ਉਹ ਕਾਹਲੇ ਆ। ਉਹ ਮੁੱਖ ਮੰਤਰੀ ਬਣਨ ਦੇ ਤਾਂ ਕਾਹਲੇ ਆ, ਪਰ ਚਾਹੁੰਦੇ ਆ ਕਿ ਕੰਮ ਸਾਨੂੰ ਪੰਜਾਬ ਦੇ ਲਈ ਜਿਹੜਾ ਕੋਈ ਨਾ ਕਰਨਾ ਪਵੇ ਤੇ ਬੋਲਣਾ ਸਾਨੂੰ ਕੋਈ ਨਾ ਪਵੇ, ਸਾਨੂੰ ਪੰਜਾਬ ਦੇ ਲੋਕ ਘਰੇ ਬੈਠਿਆਂ ਨੂੰ ਜਿਹੜੇ ਆ ਉਹ ਮੁੱਖ ਮੰਤਰੀ ਬਣਾ ਦੇਣ। ਮਤਲਬ ਲਾਹਨਤ ਹੈ ਪੰਜਾਬ ਦੇ ਕਾਂਗਰਸੀਆਂ ਦੇ ਉੱਪਰ, ਪੰਜਾਬ ਦੀ ਵਿਰੋਧੀ ਧਿਰ ਦੇ ਉੱਪਰ। ਬਿਕਰਮ ਸਿੰਘ ਮਜੀਠੀਆ ਤੇ ਕੁੰਵਰ ਵਿਜੇ ਪ੍ਰਤਾਪ ਤੋਂ ਬਿਨਾਂ ਕੋਈ ਬੰਦਾ ਇਸ ਬਾਰੇ ਜਿਹੜਾ ਉਹ ਬੋਲਿਆ ਹੀ ਨਹੀਂ। ਐਡਾ ਵੱਡਾ ਮਸਲਾ ਹੋਵੇ ਪੰਜਾਬ ਦੀ, ਇਹ ਸਿਰਫ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਸਿੰਪਲ ਮੁੱਦਾ ਨਹੀਂ ਹੈ, ਇਹ ਪੁਲਿਸ ਅਤੇ ਗੈਂਗਸਟਰਾਂ ਦੇ ਗੱਠਜੋੜ ਦਾ ਮੁੱਦਾ, ਇਹ ਪੁਲਿਸ ਅਤੇ ਗੈਂਗਸਟਰਾਂ ਦੇ ਨੈਕਸਸ ਦਾ ਮੁੱਦਾ ਹੈਗਾ। ਔਰ ਜੇ ਇਹਨਾਂ ਦਾ ਆਪਸੀ ਗੱਠਜੋੜ ਹੋ ਗਿਆ ਤਾਂ ਆਮ ਬੰਦਾ ਜਾਊਗਾ ਕਿੱਥੇ? ਸਾਡੇ ਵਰਗਾ ਵੀ ਬੋਲਣ ਵਾਲਾ ਜਿਹੜਾ ਇਹਨਾਂ ਤੇ ਸਵਾਲ ਚੱਕਦਾ ਸਿਸਟਮ ਤੇ, ਉਹ ਵੀ ਜਾਣਗੇ ਕਿੱਥੇ? ਜਦੋਂ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਨਾ ਕਿ ਕਿਸੇ ਨੇ ਸਾਨੂੰ ਧਮਕੀ ਦਿੱਤੀ ਹੈ ਜੀ, ਬੰਦਾ ਪੁਲਿਸ ਕੋਲੇ ਭੱਜ ਕੇ ਜਾਂਦਾ, ਤੇ ਜਦੋਂ ਪੁਲਿਸ ਹੀ ਗੈਂਗਸਟਰਾਂ ਦੇ ਨਾਲ ਜਿਹੜੀ ਉਹ ਮਿਲ ਗਈ ਤਾਂ ਫਿਰ ਲੋਕ ਕਿੱਥੇ ਜਾਣਗੇ? ਤਾਂ ਇਸ ਕਰਕੇ ਇਹ ਮੁੱਦਾ ਹਰ ਘਰ ਦਾ, ਹਰ ਬੰਦੇ ਦਾ ਜਿਹੜਾ ਉਹ ਬਣ ਰਿਹਾ। ਤੇ ਸਾਡੇ ਵਿਰੋਧੀ ਧਿਰ ਦੇ ਨੇਤਾ, ਸਾਡੇ ਕਾਂਗਰਸ ਦੇ ਜਿਹੜੇ ਆਪੇ ਬਣੇ ਮੁੱਖ ਮੰਤਰੀ, ਆਪੇ ਬਣੇ ਵੱਡੇ ਵੱਡੇ ਲੀਡਰ, ਇਹ ਹੁਣ ਕਿਤੇ ਦਿਖ ਨਹੀਂ ਰਹੇ, ਪਤਾ ਨਹੀਂ ਕਿਹੜੀਆਂ ਖੁੱਡਾਂ ਦੇ ਵਿੱਚ ਵੜ ਗਏ ਆ। ਇਹ ਸਾਰੇ ਹੀ ਮੈਨੂੰ ਲੱਗਦਾ ਮੂੰਹ ਕਾਲੇ ਕੀਤੇ ਹੋਏ ਆ ਇਹਨਾਂ ਕਾਂਗਰਸੀਆਂ ਨੇ, ਜਿਹਦੇ ਕਰਕੇ ਇਹ Bhagwant Maan ਤੋਂ ਡਰਦੇ ਬੋਲਦੇ ਨਹੀਂ ਕਿ ਜੇ Bhagwant Maan ਨੂੰ ਅਸੀਂ ਬੋਲ ਪਏ ਤੇ ਕਿਤੇ ਇਹ ਨਾ ਹੋਵੇ ਕਿ ਸਾਡੇ ਕਾਲੇ ਕਾਰਨਾਮੇ ਕੱਢ ਕੇ ਲਿਆ ਕੇ ਸਾਨੂੰ ਜੇਲ੍ਹਾਂ 'ਚ ਧੱਕ ਦੇਵੇ। ਇਹ ਕਾਂਗਰਸੀ ਜਾਂ ਤਾਂ ਫਿਰ ਘਰੇ ਬਹਿ ਦੇਣ। ਕਾਂਗਰਸ ਦੇ ਵਿੱਚ ਬੜੇ ਲਾਇਕ ਬੰਦੇ ਹੈਗੇ ਆ, ਕਾਂਗਰਸ ਦੇ ਵਿੱਚ ਬੜੇ ਨੌਜਵਾਨ ਲਾਇਕ ਹੈਗੇ ਆ, ਉਹਨਾਂ ਨੂੰ ਅੱਗੇ ਆਉਣ ਦਾ ਮੌਕਾ ਦਿਓ। ਤੁਸੀਂ ਫਿਰ ਮੂਹਰੇ ਜਿਹੜੇ ਮਾਮੇ ਬਣੇ ਕਿਉਂ ਬੈਠੇ ਆ? ਤੁਸੀਂ ਪਿੱਛੇ ਹੋ ਕੇ ਬੈਠੋ, ਜਿਹੜੇ ਕੰਮ ਕਰਨ ਵਾਲੇ, ਜੁਰਤ ਨਾਲ ਬੋਲਣ ਵਾਲੇ ਬੰਦੇ, ਉਹਨਾਂ ਨੂੰ ਅੱਗੇ ਆਉਣ ਦਿਓ। ਕਿਵੇਂ ਦੇਖਦੇ ਹੋ ਕਿ ਵਿਰੋਧੀ ਧਿਰ ਤਾਂ ਜਮਾਂ ਹੀ ਡਰ ਗਈ ਹੈ? ਲਾਹਨਤ ਹੈ, ਲਾਹਨਤ ਹੈ, ਜਿੰਨੀ ਲਾਹਨਤ ਸ਼ਬਦ ਛੋਟਾ ਮੈਨੂੰ ਲੱਗਦਾ ਵਿਰੋਧੀ ਧਿਰ ਦੇ ਵਾਸਤੇ।
ਸਿੱਧੂ ਸਾਹਿਬ, ਪੰਜਾਬ ਦੇ ਵਿੱਚ ਜਿਹੜੀ ਵਿਰੋਧੀ ਧਿਰ ਆ ਉਹ ਨਾਮ ਦੀ ਵਿਰੋਧੀ ਧਿਰ ਹੈਗੀ ਆ। ਬੀਤੇ 2.5 ਸਾਲਾਂ ਦੇ ਵਿੱਚ ਤੁਸੀਂ ਦੇਖ ਲਓ ਕਿ ਕਿੰਨਾ ਕਿੰਨਾ ਮੁੱਦਿਆਂ ਦੇ ਉੱਤੇ ਵਿਰੋਧੀ ਧਿਰ ਨੇ ਇੱਕ ਫੈਸਲਾਕੁਨ ਭੂਮਿਕਾ ਨਿਭਾਈ ਹੋਵੇ, ਮੈਨੂੰ ਤਾਂ ਕੋਈ ਦਿਖਾਈ ਨਹੀਂ ਦਿੰਦਾ। ਬੜੇ ਅਜਿਹੇ ਮੁੱਦੇ ਸਨ ਜਿੱਥੇ ਸਰਕਾਰ ਨੂੰ ਘੇਰਿਆ ਜਾ ਸਕਦਾ ਸੀ ਔਰ ਸਰਕਾਰ ਨੂੰ ਘੇਰਨ ਦੀ ਲੋੜ ਸੀ, ਪਰ ਉਹ ਤੁਹਾਡੇ ਵਾਲੀ ਗੱਲ ਕਿ ਆਪਣੇ ਕਾਲੇ ਕਾਰਨਾਮੇ ਜਿਹੜੇ ਬੀਤੇ ਵਿੱਚ ਕੀਤੇ ਨੇ ਉਹਨਾਂ ਦਾ ਡਰ ਸਤਾਉਂਦਾ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਹੋਵੇ ਤੇ ਚਾਹੇ ਕੋਈ ਹੋਰ ਆਗੂ ਹੋਵੇ, ਬੋਲਣ ਤੋਂ ਗੁਰੇਜ਼ ਕਰਦੇ ਆ। ਹਾਂ, ਬਾਹਰ ਆਣ ਕੇ ਪ੍ਰੈਸ ਕਾਨਫਰੰਸ ਦੇ ਵਿੱਚ ਜ਼ਰੂਰ ਉੱਚੀ ਉੱਚੀ ਦਾਅਵੇ ਕਰਦੇ ਆ। ਹੁਣ ਇਹ ਮੁੱਦਾ ਅਜਿਹਾ ਮੁੱਦਾ ਜਿਹੜਾ ਪੰਜਾਬ ਦੀ ਆਮ ਜਨਤਾ ਦੇ ਨਾਲ ਜੁੜਿਆ, ਇਹਦੇ ਸਬੰਧ ਦੇ ਵਿੱਚ ਸਭ ਤੋਂ ਪਹਿਲਾਂ ਆਵਾਜ਼ ਜਿਹੜੀ ਆ ਕੰਵਰ ਵਿਜੇ ਪ੍ਰਤਾਪ ਸਿੰਘ ਹੁਣੀ ਉਠਾਉਂਦੇ ਆ, ਉਹ ਹਮੇਸ਼ਾ ਉਠਾਉਂਦੇ ਆ, ਪਰ ਕੰਵਰ ਵਿਜੇ ਪ੍ਰਤਾਪ ਦੀ ਆਪਣੀ ਹੀ ਸਰਕਾਰ ਆਪਣੇ ਹੀ ਵਿਧਾਇਕ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੀ, ਬਿਲਕੁਲ ਉਹਨਾਂ ਨੂੰ ਖੁੱਡੇ ਲਾਈਨ ਲਾ ਕੇ ਰੱਖਿਆ। ਦੂਜੇ ਪਾਸੇ ਅਕਾਲੀ ਦਲ ਦੇ ਜਿਹੜੇ ਨੇਤਾ ਨੇ ਬਿਕਰਮ ਸਿੰਘ ਮਜੀਠੀਆ, ਉਹਨਾਂ ਨੇ ਇਹ ਗੱਲ ਕੀਤੀ। ਅੱਛਾ, ਹੁਣ ਉਹਨਾਂ ਨੂੰ ਜਦੋਂ ਗੱਲ ਉਠਾਉਂਦੇ ਨੇ ਉਹਨਾਂ ਨੂੰ ਸਿੱਟ ਦੇ ਕੇ ਕਰ ਲਿਆ, ਸੱਦ ਲਿਆ ਜਾਂਦਾ, ਪਰ ਇਸ ਸਭ ਦੇ ਬਾਵਜੂਦ ਬਿਕਰਮ ਸਿੰਘ ਮਜੀਠੀਆ ਕਦੇ ਵੀ ਆਪਣੀ ਗੱਲ ਕਹਿਣ ਤੋਂ ਮੁਨਕਰ ਨਹੀਂ ਹੋਈ, ਪਿਛਾਂਹ ਨਹੀਂ ਹਟੇ। ਤੇ ਹੁਣ ਗੱਲ ਕਰ ਲਓ ਨਾਮੀ ਜਿਹੜੀ ਵਿਰੋਧੀ ਧਿਰ ਆ ਪ੍ਰਤਾਪ ਸਿੰਘ ਬਾਜਵਾ, ਉਹ ਠੀਕ ਆ, ਆਪਣੇ ਕੱਪੜੇ ਦੀ ਡਰੈਸ 'ਚ ਆ ਜਿਹੜੀ ਉਹ ਖਾਸ ਤੌਰ ਤੇ ਧਿਆਨ ਰੱਖਦੇ ਆ, ਹੈਲੀਕਾਪਟਰ ਦਾ ਵੀ ਧਿਆਨ ਰੱਖਦੇ ਆ, ਪਰ ਜਦੋਂ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨੀ ਹੁੰਦੀ ਆ ਉਦੋਂ ਉਹਨਾਂ ਦੀ ਜ਼ਬਾਨ ਨਹੀਂ ਖੁੱਲਦੀ। ਆਪਣੇ ਆਪ ਨੂੰ ਭਵਿੱਖੀ ਦਾ ਮੁੱਖ ਮੰਤਰੀ ਸਾਬਤ ਕਰਨ ਲੱਗਿਆਂ ਉਹ ਕਦੇ ਵੀ ਗੁਰੇਜ਼ ਨਹੀਂ ਕਰਦੇ, ਤੇ ਕਈ ਵਾਰੀ ਬਿਆਨ ਵੀ ਅਜਿਹੇ ਦੇ ਦਿੰਦੇ ਨੇ ਕਿ ਹਾਂ ਵੀ ਜਿਹਨਾਂ ਬੰਦਿਆਂ ਨੇ ਇਲੈਕਸ਼ਨ ਲੜੀ ਉਹ ਉੱਥੇ ਰਹਿਣ। ਪਰ ਜਿਹੜੇ ਉਹ ਮੁੱਦੇ ਨੇ, ਜਿਹੜੇ ਮੁੱਦਿਆਂ ਦੇ ਉੱਤੇ ਪੰਜਾਬ ਦੀ ਜਨਤਾ ਚਾਹੁੰਦੀ ਹੈ ਕਿ ਵਿਰੋਧੀ ਧਿਰ ਬੋਲੇ, ਸਰਕਾਰ ਨੂੰ ਘੇਰੇ, ਤਾਂ ਜੇਕਰ ਵਿਰੋਧੀ ਧਿਰ ਡਰ ਜਾਂਦੀ ਹੈ, ਚੁੱਪ ਕਰ ਜਾਂਦੀ ਹੈ, ਤਾਂ ਤੁਹਾਡੀ ਗੱਲ ਬਿਲਕੁਲ ਠੀਕ ਹੈ, ਫਿਰ ਘਰ ਬਹਿ ਜਾਓ, ਘਰ ਬੈਠ ਜਾਣਾ ਚਾਹੀਦਾ, ਕਿਸੇ ਹੋਰ ਨੂੰ ਮੌਕਾ ਦੇ ਦਿਓ। ਤਾਂ ਸਿੱਧੂ ਸਾਹਿਬ, ਇਸ ਸਭ ਕਾਸੇ ਦੇ ਵਿੱਚ ਜੇਕਰ ਵੇਖਿਆ ਜਾਵੇ ਤਾਂ ਵਿਰੋਧੀ ਧਿਰ ਦੇ ਬੀਤੇ 2.5 ਸਾਲਾਂ 'ਚ ਕੋਈ ਵੀ ਕੰਮ ਅਜਿਹਾ ਨਹੀਂ ਜੇ ਕੀਤਾ ਜਿਹੜਾ ਵਿਰੋਧੀ ਧਿਰਾਂ ਵਾਲਾ ਹੁੰਦਾ। ਠੀਕ ਆ, ਜਾਂ 17 ਜਾਂ 18, ਗੱਲ ਗਿਣਤੀ ਦੀ ਨਹੀਂ ਆ, ਗੱਲ ਉਸ ਆਵਾਜ਼ ਦੀ ਆ। ਹੁਣ ਸੁਖਪਾਲ ਸਿੰਘ ਖਹਿਰੇ ਹੁਣੀ ਹਰ ਮੁੱਦੇ ਤੇ ਆਵਾਜ਼ ਚੁੱਕਦੇ ਰਹੇ, ਗੱਲਬਾਤ ਕਰਦੇ ਰਹੇ, ਬੀਤੇ ਦੌਰ 'ਚ ਵੀ ਉਹਨਾਂ ਨੇ ਸਵਾਲ ਚੁੱਕੇ ਨੇ। ਤਾਂ ਇਹ ਜਿਹੜੀ ਸਥਿਤੀ, ਜਿਹੜੇ ਇਹ ਜਿਹੜਿਆਂ ਦੇ ਸੰਬੰਧੀ ਤੁਸੀਂ ਕੁਝ ਸ਼ਬਦ ਵਰਤੇ ਨੇ, ਮੈਂ ਉਹਨਾਂ ਸ਼ਬਦਾਂ ਦੀ ਵਰਤੋਂ ਤਾਂ ਚਲੋ ਮੈਂ ਨਹੀਂ ਕਰੂੰਗਾ, ਪਰ ਘੱਟ ਤੋਂ ਘੱਟ ਪ੍ਰਤਾਪ ਸਿੰਘ ਹੁਣ ਬਾਜਵਾ ਜਿਹੜੇ ਸੰਵਿਧਾਨਕ ਤੌਰ ਤੇ ਵਿਧਾਇਕ ਦਲ ਦੇ ਨੇਤਾ ਚੁਣੇ ਨੇ, ਘੱਟ ਤੋਂ ਘੱਟ ਆਪਣਾ ਫਰਜ਼, ਆਪਣੀ ਜਿਹੜੀ ਡਿਊਟੀ ਆ ਉਹ ਜ਼ਰੂਰ ਯਾਦ ਰੱਖਣ। ਡਿਊਟੀ ਇਹ ਨਹੀਂ ਹੈਗੀ ਕਿ ਬਤੌਰ ਕੈਬਨਿਟ ਮੰਤਰੀ ਦੀ ਜਿਹੜੀਆਂ ਸਹੂਲਤਾਂ ਉਹਨਾਂ ਨੂੰ ਮਿਲਦੀਆਂ ਨੇ ਵਿਰੋਧੀ ਧਿਰ ਦੇ ਨੇਤਾ ਦੇ ਰੂਪ ਦੇ ਵਜੋਂ, ਉਹ ਤੁਸੀਂ ਲਓ ਤੇ ਸਰਕਾਰ ਨੂੰ ਘੇਰੋ ਨਾ। ਇਹ ਜੇਕਰ ਅਜਿਹਾ ਕਰਦੇ ਜੇ ਤਾਂ ਫਿਰ ਸਿੱਧੂ ਸਾਹਿਬ ਤੁਹਾਡੀ ਸ਼ਖਸੀਅਤ ਤੇ ਸਵਾਲ ਜਿਹੜੇ ਉੱਠਣਗੇ ਉੱਠਣਗੇ। Bhagwant Maan ਤਾਂ ਅੱਗੇ ਸਵਾਲਾਂ ਤੇ ਘੇਰੇ 'ਚ ਫਸੇ ਆ, ਤੇ ਦੂਜੇ ਪਾਸੇ ਜੇਕਰ ਵਿਰੋਧੀ ਧਿਰ ਦੇ ਨੇਤਾ ਦੀ ਇਹ ਭੂਮਿਕਾ ਆ ਤਾਂ ਫਿਰ ਲੱਗਦਾ ਕਿ ਦਾਲ ਵਿੱਚ ਕਾਲਾ ਨਹੀਂ ਬਲਕਿ ਦਾਲ ਹੀ ਕਾਲੀ ਆ। ਪਰਦੇ ਦੇ ਪਿੱਛੇ ਫਿਰ ਸਭ ਇੱਕ ਦੂਜੇ ਨੂੰ ਆਪਸ ਦੇ ਵਿੱਚ ਮਿਲ ਕੇ ਹੀ ਚੱਲ ਰਹੇ ਨੇ। ਬੀਜੇਪੀ ਵੀ ਚੁੱਪ ਜੇ, ਹੋਰ ਕੋਈ ਵੀ ਪਾਰਟੀ ਦਾ ਤਾਂ ਇਸ ਵਿਅਕਤੀ ਤੇ ਜਿਹੜਾ ਉਹ ਨਹੀਂ ਬੋਲਿਆ, ਹਾਲਾਂਕਿ ਲੋੜ ਸੀ ਬੋਲਣ ਦੀ। ਬੀਜੇਪੀ ਬੜਾ ਲਾਅ ਐਂਡ ਆਰਡਰ ਦਾ ਮਸਲਾ ਦੀ ਗੱਲ ਕਰਦੀ ਹੈ, ਪਰ ਉਹਦੀ ਚੁੱਪੀ ਵੀ ਸਿੱਧੂ ਸਾਹਿਬ, ਖਾਸ ਤੌਰ ਤੇ ਸੁਨੀਲ ਜਾਖੜ ਦੀ ਚੁੱਪੀ ਵੀ ਜਿਹੜੀ ਆ ਉਹ ਸਮਝ ਨਹੀਂ ਆ ਰਹੀ। ਤਾਂ ਕਈ ਲੋਕ ਕਹਿੰਦੇ ਨੇ ਕਿ ਇਹ ਜਿਹੜੀ ਇੰਟਰਵਿਊ ਹੈ ਬੜੇ ਉੱਚੇ ਪੱਧਰ ਤੇ ਕਰਾਈ ਗਈ। ਉੱਚੇ ਪੱਧਰ ਤੋਂ ਹੁਣ ਪਤਾ ਨਹੀਂ ਕੇਂਦਰ ਦੀ ਗੱਲ ਕਰਦੇ ਆ ਜਾਂ ਕਿਹਦੀ ਗੱਲ ਕਰਦੇ ਜਾਂ ਕਿਹਦੀ ਗੱਲ ਨਹੀਂ ਕਰਦੇ, ਪਰ lawrence bishnoi ਦੀ ਇਸ ਇੰਟਰਵਿਊ ਦਾ ਖੁਲਾਸਾ ਹੋਣ ਤੋਂ ਬਾਅਦ ਵਿਰੋਧੀ ਧਿਰ ਵੀ ਸਵਾਲਾਂ ਦੇ ਘੇਰੇ ਵਿੱਚ ਆ, Aam Aadmi Party ਵੀ, ਮੁੱਖ ਮੰਤਰੀ ਵੀ ਤੇ ਕੇਂਦਰ ਦੀ ਸਰਕਾਰ ਵੀ ਸਿੱਧੂ ਸਾਹਿਬ ਕਿਤੇ ਨਾ ਕਿਤੇ ਘੇਰੇ ਵਿੱਚ ਆ ਜਾਂਦੀ ਹੈ। ਇਹ ਗੱਲ ਜ਼ਰੂਰ ਸਪਸ਼ਟ ਹੋਣੀ ਚਾਹੀਦੀ ਹੈ ਕਿ ਹਾਂ ਵੀ ਇਸ ਸਾਰੀ ਸਾਜ਼ਿਸ਼ ਦੇ ਪਿੱਛੇ ਹੈ ਕੌਣ ਸੀ। ਜੀ।
ਅਨਿਕ ਸਾਹਿਬ, ਜ਼ਿਆਦਾ ਦੇਰ ਹੁਣ ਮੈਨੂੰ ਲੱਗਦਾ ਕਿ ਕਈ ਵਾਰੀ ਚਲੋ ਜ਼ਿਆਦਾ ਨਹੀਂ ਗੱਲ ਕਰਨੀ ਚਾਹੀਦੀ ਇਹਨਾਂ ਲਾਹਨਤੀਆਂ ਬਾਰੇ, ਜਿਹੜੇ ਚੁੱਪ ਕਰਕੇ ਮੂੰਹ 'ਚ ਘੁੱਗੜੀਆਂ ਪਾ ਕੇ ਬੈਠੇ, ਇੱਥੇ ਇਹਨਾਂ ਦੇ ਬਾਰੇ ਸਮਾਪਤ ਕਰਦੇ ਆ। ਅਣਖੀ ਸਾਹਿਬ, ਤੁਸੀਂ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।